ਓਏ
Waheguru ਟਰੈਕਟਰ ਜਿੱਤ ਗਿਆ, ਛੋਟੇ ਭਾਈ ਨੇ ਚੱਕ ਲਿਆ ਵੀ ਵੱਡਿਆ ਅੱਜ ਟਰੈਕਟਰ ਜਿੱਤ ਗਿਆ। Begowal ਦੇ ਫਾਈਨਲ ਦੀ ਪਹਿਲੀ ਰੇਡ ਕਹਿੰਦੇ ਰੇਸ਼ਮ ਸਿੰਘ ਬੱਗੇ ਪਿੰਡ ਵਾਲੇ ਦਾ ਪੁੱਤਰ, ਗਾਂਧਰਾ ਵਾਲੇ ਪੰਮੇ ਦਾ ਚੰਡਿਆ ਹੋਇਆ ਖਿਡਾਰੀ। ਅੱਜ ਵੇਖਦਾ ਵੀ ਇਸ ਵੇਲੇ Begowal ਦੇ ਵਿੱਚ ਪੈਂਦੀਆਂ ਕਬੱਡੀਆਂ ਚੜ ਚੜ ਕੇ। Waheguru ਸੀਚੇ ਵਾਲੀਆ, Waheguru ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ, ਡੇਢ ਨੰਬਰ ਦਾ ਵਾਧਾ ਹੋ ਗਿਆ।
ਉੱਪਰ ਕਹਿੰਦੇ ਭਾਵੇਂ ਪਿੰਡ ਦਾ ਉਹ ਵੱਡੇ ਬਾਈ ਜੱਸਾ ਆ ਗਿਆ।
ਆਓ ਕਹਿੰਦੇ ਬਾਪ ਨਾਲ ਪੁੱਜਿਆ ਹੋਇਆ ਸੋਨੂ ਭਾਨੇ ਨੇ ਤਗੜੀ Kabaddi ਖੇਡੀ ਹੈ। ਅੱਜ ਕਹਿੰਦੇ ਪੁੱਤ ਨੂੰ ਨਾਲ ਲੈ ਕੇ ਪੁੱਜਦਾ ਖਿਡਾਉਣ ਦੇ ਲਈ, ਜਿਵੇਂ ਭਜੀ ਭਲਵਾਨ ਜੀਤੀ ਕੂਨਰ ਨੂੰ ਲੈ ਕੇ ਪੁੱਜਦਾ ਰਿਹਾ, ਜਿਵੇਂ ਕਹਿੰਦੇ ਆਓ ਸਾਹਮਣੇ ਗੱਲਾਂ, ਆਓ ਸਾਹਮਣੇ ਮੁਕਾਬਲਾ।
ਉਹ ਤੇ ਉਹ ਗੱਲ ਬਣ ਗਈ ਕਿ ਥੋੜਾ ਥੋੜਾ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ, ਤੇ ਥੋੜਾ ਥੋੜਾ ਮੈਂ ਵਿਗੜੀ।
ਮੈਂ ਵਿਗੜੀ।
ਭਰਾ ਨੇ ਉਹ ਸਭ ਦਾ ਪਿਆਰ, ਉਹ ਮੁਹੱਬਤ, ਉਹ ਕਹਿੰਦੇ ਇਸੇ ਤਰ੍ਹਾਂ ਗੂੜੀਆਂ ਰਹਿਣ, ਉਹ ਸਾਂਝਾ ਰਹਿਣ। ਉਹ ਵੱਡੇ ਬਾਈ Kabaddi ਪੈ ਗਈ।
ਲਓ Kabaddi ਖੇਡ ਮੈਦਾਨ ਦੇ ਵਿੱਚ ਰਿੰਕੂ ਖਰੈਟੀ, ਖਰੈਟੀ। Waheguru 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 Waheguru. ਸਾਰੇ ਇੱਕ ਵਾਰੀ ਨਾਲ ਆਖਿਓ, ਨਾਲੇ ਉਸ ਪ੍ਰਮਾਤਮਾ ਦਾ ਨਾਮ ਜਪਿਆ ਜਾਣਾ। Waheguru Waheguru. ਉਧਰ Waheguru ਦੇ ਤਿੰਨ ਹੋ ਗਏ ਐ, ਜਿਹੜਾ ਚਾਰ ਲਾ ਗਿਆ ਉਹਨੂੰ ਮੇਰੇ ਵੀਰੋ ਟਰੈਕਟਰ ਦਿੱਤਾ ਜਾਣਾ। ਆਹ ਪੱਕੇ ਪਿੰਡ ਵਾਲਾ ਦੁੱਲਾ ਇਸ ਵੇਲੇ ਖੇਡ ਮੈਦਾਨ ਅੰਦਰ ਸ਼ਾਹਕੋਟ ਦੇ ਇਲਾਕੇ ਦਾ ਖਿਡਾਰੀ ਮੇਰੇ ਵੀਰੋ ਇਸ ਵੇਲੇ ਵਧਿਆ ਹੋਇਆ ਹੈ, ਦੁਨੀਆ ਦੀ ਕਰੀਮ ਪੈਦਾ ਕੀਤੀ ਹੈ। ਮਿਹਰਦੀਨ ਪਹਿਲਵਾਨ ਦੀ ਗੱਲ ਹੁੰਦੀ ਹੈ। ਆਹ ਪੱਕੇ ਪਿੰਡ ਵਾਲਾ ਤੇ ਦੂਜੇ ਪਾਸੇ Waheguru ਸੀਚੇ ਵਾਲੀਆ, ਜੇ ਜੱਫਾ ਲਾ ਗਿਆ ਤੇ ਟਰੈਕਟਰ ਮਿਲ ਜੂ, ਪਰ ਦੂਜੇ ਪਾਸੇ ਦੁੱਲਾ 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 ਤੇ Waheguru ਟਰੈਕਟਰ ਜਿੱਤ ਗਿਆ।
ਓ
ਛੋਟੇ ਭਾਈ ਨੇ ਚੱਕ ਲਿਆ ਵੀ ਵੱਡਿਆ ਅੱਜ ਟਰੈਕਟਰ ਜਿੱਤ ਗਿਆ। Waheguru ਸੀਚੇ ਵਾਲੀਆ Begowal ਦੇ ਵਿੱਚੋਂ ਮੇਰੇ ਵੀਰੋ ਚਾਰ ਜੱਫੇ ਲਾ ਕੇ ਟਰੈਕਟਰ ਜਿੱਤ ਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਅਮਰੀਕ ਸਿੰਘ ਕਰ ਸਿਰ ਤੇ ਸੁਣਾਓ ਦੀ।
ਆਓ ਤਾੜੀ ਤੇ ਬਣਦੀ ਹੈ। ਹਰ ਇੱਕ ਨੇ ਆਖਿਆ ਵੀ ਬਹੁਤ ਵਧੀਆ ਹੋਇਆ, ਉਹ ਮੁੰਡਾ ਟਰੈਕਟਰ ਜਿੱਤ ਗਿਆ, ਬਹੁਤ ਵਧੀਆ ਹੋਇਆ।
ਅਮਰੀਕ ਦੁੱਲੇ ਨੇ ਖੁਦ ਤਾੜੀਆਂ ਮਾਰੀਆਂ ਵੀ ਮੁੰਡਾ ਸਾਡੇ ਇਲਾਕੇ ਦਾ ਟਰੈਕਟਰ ਜਿੱਤ ਗਿਆ। ਬੇਸ਼ੱਕ ਕਹਿੰਦਾ ਜੱਫਾ ਪੈ ਗਿਆ, ਕੋਈ ਗੱਲ ਨਹੀਂ, ਜੱਫਾ ਕਿਹਨੂੰ ਨਹੀਂ ਪੈਂਦਾ। Best ਜਾਫੀ ਉਹੀ ਆ ਜਿਹਨੇ ਪਹਿਲਾਂ ਟਰੈਕਟਰ ਜਿੱਤਿਆ, Waheguru ਸੀਚੇ ਵਾਲੀਆ, ਜਿਹਨੇ ਮੇਰੇ ਵੀਰੋ ਚੌਦਾਂ ਟੱਚ ਲੈ ਕੇ ਚਾਰ ਜੱਫੇ ਲਾ ਕੇ ਅੱਜ ਦਾ Best ਬਣਨ ਦਾ ਜਿਹੜਾ ਮਾਣ ਉਹ ਹਾਸਲ ਕੀਤਾ ਹੈ।